ਲੰਬੇ ਅਕਾਲੀ ਸੰਕਟ ਦੇ ਵਿਚਾਲੇ ਦੋ ਦਸੰਬਰ ਦੇ ਫੈਸਲਿਆਂ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਣੀ ਨਿਸ਼ਾਨੇ ਤੇ ਸੀ, ਉਸ ਤੋਂ ਸੁਭਾਵਿਕ ਅੰਦਾਜ਼ਾ ਸੀ ਕਿ ਬਾਦਲ ਦਲ ਉਹਨਾਂ ਨੂੰ ਅਹੁਦੇ ਤੋਂ ਫਾਰਗ ਕਰਕੇ ਹੀ ਸਾਹ ਲਵੇਗਾ। ਉਹੀ ਹੋਇਆ। ਹੁਣ ਤੋਂ ਤਿੰਨ ਦਿਨ ਪਹਿਲਾਂ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਣਾ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਦੇ ਅਹੁਦੇ ਤੋਂ ਫਾਰਗ ਕਰ ਦਿੱਤਾ ਗਿਆ। ਇੱਥੇ ਇਹ ਵੀ ਚਰਚਾ ਅਕਸਰ ਛਿੜਦੀ ਹੈ ਕਿ ਜਦੋਂ ਅਹੁਦੇ ਤੇ ਬਿਠਾਇਆ ਜਾਂਦਾ ਹੈ, ਜਥੇਦਾਰੀ ਦਿੱਤੀ ਜਾਂਦੀ ਹੈ, ਉਦੋਂ ਤਾਂ ਜਥੇਦਾਰਾਂ ਵਾਲਾ ਸਲੂਕ ਕਰਕੇ ਬਿਠਾਇਆ ਜਾਂਦਾ ਹੈ, ਪਰ ਜਦੋਂ ਉਤਾਰਦੇ ਨੇ ਉਦੋਂ ਮੁਲਾਜ਼ਮਤ ਵਾਲਾ ਰੁਖ ਇਖਤਿਆਰ ਕਰ ਲੈਂਦੇ ਨੇ ਕਿ ਮੁਲਾਜ਼ਮ ਦੇ ਵਾਂਗ ਲਾਂਭੇ ਕਰ ਦਿੰਦੇ ਨੇ। ਹੁਣ ਤਿੰਨ ਦਿਨ ਬਾਅਦ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜਥੇਦਾਰ ਗਿਆਨੀ ਰਘਬੀਰ ਸਿੰਘ ਹੁਣਾਂ ਨੇ ਆਪਣੀ ਚੁੱਪੀ ਤੋੜੀ ਹੈ, ਉਹਨਾਂ ਨੇ ਇੱਕ ਪਾਸਾ ਕੀਤਾ ਹੈ। ਜਿੱਥੇ ਬਹੁਤ ਸਾਰੇ ਵਿਦਵਾਨ ਇਹ ਟਿੱਪਣੀ ਕਰ ਰਹੇ ਸਨ ਕਿ ਜਥੇਦਾਰ ਗਿਆਨੀ ਰਘਬੀਰ ਸਿੰਘ ਹੁਣੀ ਉਹਨਾਂ ਦੇ ਕੋਲ ਦੋ ਰਸਤੇ ਨੇ, ਉਹ ਆਪ ਸੋਚਣ ਕਿ ਉਹਨਾਂ ਨੇ ਕਿਹੜਾ ਚੁਣਨਾ ਹੈ। ਇੱਕ ਪਾਸੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਹੁਣਾਂ ਵਾਲਾ ਰਾਹ ਹੈ ਤੇ ਦੂਸਰੇ ਪਾਸੇ ਜਥੇਦਾਰ ਫੂਲਾ ਸਿੰਘ ਵਾਲਾ ਰਸਤਾ ਹੈ। ਤੇ ਹੁਣ ਆਖਿਰਕਾਰ ਜਥੇਦਾਰ ਗਿਆਨੀ ਰਘਬੀਰ ਸਿੰਘ ਹੁਣਾਂ ਨੇ ਆਪਣੇ ਸੋਸ਼ਲ ਮੀਡੀਆ ਦੇ ਜ਼ਰੀਏ ਪੋਸਟ ਸਾਂਝੀ ਕੀਤੀ ਹੈ ਤੇ ਆਪਣਾ ਪ੍ਰਤੀਕਰਮ ਦਿੱਤਾ ਹੈ ਉਹਨਾਂ ਨੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ ਫਾਰਗ ਕੀਤੇ ਜਾਣ ਦੇ ਉੱਪਰ। ਉਹਨਾਂ ਦੀ ਟਿੱਪਣੀ ਇੱਕ ਵਾਰ ਤੇਜ਼ੀ ਦੇ ਨਾਲ ਪੜ੍ਹ ਦਿੰਦੇ ਹਾਂ, ਉਸ ਤੋਂ ਬਾਅਦ ਅਗਲੀ ਗੱਲਬਾਤ ਇਸ ਤੇ ਕਰਾਂਗੇ। ਹੁਣ ਬੋਲ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਹੋਣਗੇ ਤੇ ਆਵਾਜ਼ ਮੇਰੀ ਹੋਵੇਗੀ। ਪਿਛਲੇ ਦਿਨਾਂ ਤੋਂ ਜਿਸ ਤਰ੍ਹਾਂ ਦੇ ਘਟਨਾਕ੍ਰਮ ਵਾਪਰ ਰਹੇ ਨੇ, ਮੈਂ ਉਹਨਾਂ ਨੂੰ ਸਾਰੇ ਪੱਖਾਂ ਤੋਂ ਬੜੀ ਗੰਭੀਰਤਾ ਦੇ ਨਾਲ ਵਾਚ ਰਿਹਾ ਹਾਂ। ਇਹਨਾਂ ਹਾਲਾਤਾਂ ਤੋਂ ਮੇਰਾ ਮਨ ਬੇਹੱਦ ਦੁਖੀ ਹੈ। ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਅਹੁਦੇ ਤੋਂ ਹਟਾਉਣ ਲਈ ਵਰਤੇ ਗਏ ਕਾਰਨ ਅਤੇ ਤਰੀਕਾ ਬਿਲਕੁਲ ਵੀ ਸਹੀ ਨਹੀਂ ਹੈ। ਮਿਤੀ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਪੰਥਕ ਭਾਵਨਾ ਅਤੇ ਪਰੰਪਰਾਵਾਂ ਦੀ ਰੋਸ਼ਨੀ ਦੇ ਵਿੱਚ ਹੋਏ ਫੈਸਲਿਆਂ ਤੋਂ ਬਾਅਦ ਇਹ ਜਾਪ ਹੀ ਰਿਹਾ ਸੀ ਕਿ ਸਿੰਘ ਸਾਹਿਬਾਨ ਖਿਲਾਫ ਗਿਣੇ ਮਿੱਥੇ ਤਰੀਕੇ ਦੇ ਨਾਲ ਮਾਹੌਲ ਬਣਾਇਆ ਜਾ ਰਿਹਾ ਹੈ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਖਿਲਾਫ ਅਠਾਰਾਂ ਸਾਲ ਪੁਰਾਣੇ ਪਰਿਵਾਰਕ ਮਾਮਲੇ ਨੂੰ ਗਲਤ ਰੰਗਤ ਦੇ ਕੇ ਮੀਡੀਆ ਟਰਾਇਲ ਚਲਾਇਆ ਗਿਆ। ਇਸ ਸੰਬੰਧ ਵਿੱਚ ਬਤੌਰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਮੈਂ ਸ਼੍ਰੋਮਣੀ ਕਮੇਟੀ ਵੱਲੋਂ ਜਾਂਚ ਕਮੇਟੀ ਬਿਠਾਉਣ ਵੇਲੇ ਵੀ ਆਖਿਆ ਸੀ ਕਿ ਇਹ ਠੀਕ ਨਹੀਂ ਹੈ। ਜੇਕਰ ਕਿਸੇ ਵੀ ਤਖਤ ਸਾਹਿਬ ਦੇ ਕਿਸੇ ਜਥੇਦਾਰ ਸਾਹਿਬ ਵਿਰੁੱਧ ਕਿਸੇ ਤਰ੍ਹਾਂ ਦੇ ਦੋਸ਼ਾਂ ਦੀ ਪੜਤਾਲ ਕਰਨ ਦੀ ਲੋੜ ਹੋਵੇ ਤਾਂ ਇਹ ਕੇਵਲ ਸ਼੍ਰੀ ਅਕਾਲ ਤਖਤ ਸਾਹਿਬ ਹੀ ਕਰਵਾ ਸਕਦਾ ਹੈ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਫਿਰ ਵੀ ਅਹੁਦੇ ਤੋਂ ਸੇਵਾ ਮੁਕਤ ਕਰਨਾ ਮੰਦਭਾਗਾ ਹੈ। ਇਸ ਤਰ੍ਹਾਂ ਜਥੇਦਾਰ ਸਾਹਿਬ ਨੂੰ ਜ਼ਲੀਲ ਕਰਕੇ ਸੇਵਾ ਮੁਕਤ ਕਰਨਾ ਬੇਹੱਦ ਮੰਦਭਾਗਾ ਵਰਤਾਰਾ ਹੈ।
ਇੱਕ ਵਾਰ ਫਿਰ ਆਪਣੀ ਆਤਮਾ ਤੋਂ ਇਹ ਕਹਿਣਾ ਚਾਹੁੰਦਾ ਹਾਂ ਕਿ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਸੇਵਾ ਮੁਕਤ ਕਰਨਾ ਬੇਹੱਦ ਨਿੰਦਣਯੋਗ ਅਤੇ ਮੰਦਭਾਗਾ ਵਰਤਾਰਾ ਹੈ, ਜੋ ਕਿ ਤਖਤ ਸਾਹਿਬਾਨ ਦੀ ਆਜ਼ਾਦੀ ਹੋਂਦ ਹਸਤੀ ਨੂੰ ਵੀ ਨੁਕਸਾਨ ਪਹੁੰਚਾਉਂਦਾ ਹੈ। ਸੋ ਇਹ ਟਿੱਪਣੀ ਲਿਖੀ ਗਈ ਹੈ ਜਥੇਦਾਰ ਗਿਆਨੀ ਰਘਬੀਰ ਸਿੰਘ ਹੁਣਾਂ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਦੇ ਉੱਪਰ। ਲਗਾਤਾਰ ਤਿੰਨ ਦਿਨਾਂ ਤੋਂ ਸਿਆਸੀ ਵਿਸ਼ਲੇਸ਼ਕ ਜਦੋਂ ਚਰਚਾ ਕਰਦੇ ਸੀ ਤਾਂ ਉਹ ਇਹੀ ਚਰਚਾ ਕਰਦੇ ਸੀ ਕਿ ਗਿਆਨੀ ਰਘਬੀਰ ਸਿੰਘ ਜਿਹੜੇ ਇਸ ਸਮੇਂ ਇੰਗਲੈਂਡ ਦੇ ਵਿੱਚ ਨੇ, PUNJAB ਤੋਂ ਭਾਰਤ ਤੋਂ ਬਾਹਰ ਨੇ, ਉਹਨਾਂ ਦੀ ਇਸ ਦੇ ਵਿੱਚ ਟਿੱਪਣੀ ਬਹੁਤ ਜ਼ਰੂਰੀ ਹੈ, ਉਹ ਕਿਹੋ ਜਿਹਾ ਰੁਖ ਇਖਤਿਆਰ ਕਰਦੇ ਨੇ ਇਹ ਵੀ ਬਹੁਤ ਜ਼ਰੂਰੀ ਹੈ। ਹਾਲਾਂਕਿ ਬਹੁਤ ਸਾਰੇ ਲੋਕ ਤਾਂ ਇਹ ਕਹਿ ਰਹੇ ਨੇ ਕਿ ਜਿਸ ਤਰੀਕੇ ਦੇ ਨਾਲ ਜਥੇਦਾਰ ਗਿਆਨੀ ਰਘਬੀਰ ਸਿੰਘ ਹੁਣਾਂ ਨੇ ਉਸ ਸਮੇਂ ਅਸਤੀਫੇ ਦੀ ਪੇਸ਼ਕਸ਼ ਕੀਤੀ ਸੀ ਜਦੋਂ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੁਣੀ ਆਪਣਾ ਅਸਤੀਫਾ ਦੇਣ ਦੀ ਗੱਲ ਕਰਦੇ ਨੇ, ਉਹ ਕਹਿੰਦੇ ਨੇ ਕਿ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਲਗਾਤਾਰ ਉਹਨਾਂ ਨੂੰ ਤੰਗ ਪਰੇਸ਼ਾਨ ਕਰਦਿਆਂ ਹੋਇਆਂ ਉਹਨਾਂ ਦੇ ਪਰਿਵਾਰ ਤੱਕ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ, ਭੱਦੀਆਂ ਸ਼ਬਦਾਵਲੀ ਭੱਦੀ ਸ਼ਬਦਾਵਲੀ ਵਰਤੀ ਜਾ ਰਹੀ ਹੈ। ਉਸ ਸਮੇਂ ਜਥੇਦਾਰ ਗਿਆਨੀ ਰਘਬੀਰ ਸਿੰਘ ਹੁਣਾਂ ਨੇ ਸਪਸ਼ਟ ਸਟੈਂਡ ਲੈਂਦਿਆਂ ਹੋਇਆਂ ਆਖਿਆ ਸੀ ਕਿ ਮੇਰੇ ਨਾਲ ਮੈਂ ਅਤੇ ਬਾਕੀ ਜਥੇਦਾਰ ਵੀ ਨਾਲ ਹੀ ਅਸਤੀਫਾ ਦੇ ਦਿਆਂਗੇ ਜੇਕਰ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦਾ ਅਸਤੀਫਾ ਮਨਜ਼ੂਰ ਕੀਤਾ ਜਾਂਦਾ ਹੈ। ਉਸ ਸਮੇਂ ਧਾਮੀ ਸਾਹਿਬ ਨੇ ਆਪ ਅੱਗੇ ਆ ਕੇ ਇਸ ਤੇ ਵੀਡੀਓ ਪਾਈ ਸੀ ਕਿ ਐਸਜੀਪੀਸੀ ਅਜਿਹਾ ਨਹੀਂ ਕਰ ਸਕਦੀ ਤੇ ਨਾ ਹੀ ਜਥੇਦਾਰ ਸਾਹਿਬ ਦੇ ਹੁਕਮ ਤੋਂ ਉਹ ਬਾਹਰ ਜਾਣਗੇ। ਪਰ ਹੁਣ ਕੀ ਹੋਇਆ? ਹੁਣ ਜਦੋਂ ਜਥੇਦਾਰ ਸਾਹਿਬ ਦੇਸ਼ ਤੋਂ ਬਾਹਰ ਨੇ, ਉਸ ਸਮੇਂ ਤੇਜ਼ੀ ਦੇ ਨਾਲ ਜਾਂਚ ਕਰ ਰਹੀ ਚਾਰ ਮੈਂਬਰੀ ਕਮੇਟੀ, ਜਿਹੜੀ ਕਿ ਪਹਿਲਾਂ ਤਿੰਨ ਮੈਂਬਰੀ ਸੀ, ਬਾਅਦ ਦੇ ਵਿੱਚ ਉਸ 'ਚ ਵਾਧਾ ਕਰਕੇ ਇੱਕ ਬੰਦਾ ਹੋਰ ਪਾ ਲਿਆ ਜਾਂਦਾ ਹੈ, ਤੇ ਤੇਜ਼ੀ ਦੇ ਨਾਲ ਜਾਂਚ ਕੀਤੀ। ਜਾਂਚ ਰਿਪੋਰਟ ਵੀ ਬੇਸ਼ੱਕ ਸਾਹਮਣੇ ਆ ਚੁੱਕੀ ਹੈ, ਜਿਸ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਦੋਸ਼ ਤਾਂ ਲਾਏ ਗਏ ਨੇ, ਪਰ ਉਹਨਾਂ ਦਾ ਸਪਸ਼ਟ ਕੋਈ ਤੱਥ ਕੋਈ ਸਬੂਤ ਨਾਲ ਨੱਥੀ ਨਹੀਂ ਕੀਤੇ ਗਏ, ਜਿਸ ਤੋਂ ਸਾਰੀ ਸੰਗਤ ਨੂੰ ਇਹ ਯਕੀਨ ਹੋ ਸਕੇ ਕਿ ਜਿਹੜੀ ਕਾਰਵਾਈ ਸੀ ਉਹ ਬਿਲਕੁਲ ਵੀ ਪੋਲੀਟੀਕਲ ਨਹੀਂ ਸੀ, ਰਾਜਨੀਤਿਕ ਅੱਖ ਦੇ ਨਾਲ ਇਹ ਫੈਸਲੇ ਨਹੀਂ ਲਏ ਗਏ। ਪਰ ਜਿਸ ਤਰੀਕੇ ਦੀ ਉਹ ਰਿਪੋਰਟ ਹੈ ਉਸ ਦੇ ਵਿੱਚ ਇਹ ਵੀ ਇੱਥੋਂ ਤੱਕ ਲਿਖਿਆ ਹੋਇਆ ਹੈ ਕਿ ਇੱਕ ਬੀਬੀ ਮੁਲਾਜ਼ਮ ਐਸਜੀਪੀਸੀ ਦੀ, ਉਹ ਵੀ ਜਥੇਦਾਰ ਸਾਹਿਬਾਨ ਨਾਲ ਦੁਬਈ ਦੇ ਦੌਰੇ ਤੇ ਗਈ। ਇਹੋ ਜਿਹੇ ਇਲਜ਼ਾਮ ਭੱਦੇ ਕਿਸਮ ਦੇ ਉਸ ਦੇ ਵਿੱਚ ਲਾਏ ਗਏ ਨੇ। ਹਾਲਾਂਕਿ ਇਸ 'ਚ ਕਿੰਨੀ ਸਪਸ਼ਟਤਾ ਜਾਂ ਸੱਚਾਈ ਹੈ, ਇਸ ਦਾ ਕੋਈ ਵੀ ਤੱਥ ਉਸ ਦੇ ਨਾਲ ਨੱਥੀ ਨਹੀਂ ਕੀਤਾ ਗਿਆ। ਹੋਰ ਵੀ ਬਹੁਤ ਸਾਰੇ ਇਲਜ਼ਾਮ ਨੇ, ਪਰ ਇੱਥੇ ਹੀ ਤੁਹਾਨੂੰ ਜੁੜਦੀ ਜਾਣਕਾਰੀ ਇੱਕ ਹੋਰ ਦੱਸ ਦਈਏ ਕਿ ਸਾਡੇ ਸਹਿਯੋਗੀ ਸੀਨੀਅਰ ਪੱਤਰਕਾਰ ਅਵਤਾਰ ਸਿੰਘ, ਜਿਹੜੇ ਕਿ ਇੰਗਲੈਂਡ ਦੇ ਨਾਲ ਇੰਗਲੈਂਡ ਤੋਂ ਨੇ, ਉਹਨਾਂ ਦੇ ਵੱਲੋਂ ਜ਼ਿਕਰ ਕੀਤਾ ਗਿਆ ਬੀਤੇ ਦਿਨੀ Punjabi Radio U S A ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਕਿ ਜਥੇਦਾਰ ਗਿਆਨੀ ਰਘਬੀਰ ਸਿੰਘ, ਜਿਹੜੇ ਕਿ ਇਸ ਸਮੇਂ ਇੰਗਲੈਂਡ ਦੇ ਵਿੱਚ ਹੀ ਨੇ, ਉਹਨਾਂ ਨੇ ਇੱਕ ਮੀਟਿੰਗ ਦੌਰਾਨ ਇਸ ਗੱਲ ਦਾ ਜ਼ਿਕਰ ਕੀਤਾ ਕਿ ਉਹਨਾਂ ਨੂੰ ਵੀ ਧਮਕਾਇਆ ਜਾ ਰਿਹਾ ਹੈ ਕਿ ਉਹਨਾਂ ਦਾ ਸੜਕ ਹਾਦਸੇ ਦੇ ਵਿੱਚ ਉਹਨਾਂ ਨੂੰ ਖਤਮ ਕੀਤਾ ਜਾ ਸਕਦਾ ਹੈ। ਇਸ ਤਰੀਕੇ ਦੀਆਂ ਹਰਕਤਾਂ ਹੋ ਰਹੀਆਂ ਨੇ ਹੇਠਲੇ ਪੱਧਰ ਦੇ ਉੱਪਰ। ਹਾਲਾਂਕਿ ਇਹਨਾਂ ਦੇ ਉੱਪਰ ਸਖਤ ਕਾਰਵਾਈ ਕਰਨ ਦੇ ਲਈ ਵੀ ਜਥੇਦਾਰ ਗਿਆਨੀ ਰਘਬੀਰ ਸਿੰਘ ਹੀ ਵਚਨਬੱਧ ਨੇ। ਉਹ ਇਸ ਤੇ ਕੋਈ ਨਾ ਕੋਈ ਸਖਤ ਸਟੈਂਡ ਲੈਂਦਿਆਂ ਹੋਇਆਂ ਇਸ ਅਕਾਲੀ ਦਲ ਦੇ ਉਸ ਧੜੇ ਨੂੰ ਜਿਹੜਾ ਕਿ ਬਾਗੀ ਹੋ ਕੇ ਪੂਰੇ ਤਰੀਕੇ ਦੇ ਨਾਲ ਸਿਰਫ ਉਹ ਸ਼ਰਤਾਂ ਮੰਨ ਕੇ ਜਿਹੜੀਆਂ ਉਹਨਾਂ ਨੂੰ ਪੁੱਗਦੀਆਂ ਸੀ, ਆਪਣਾ ਕੰਮ ਚਲਾ ਰਿਹਾ ਹੈ, ਭਰਤੀ ਮੁਹਿੰਮ ਚਲਾ ਰਿਹਾ ਹੈ ਤੇ ਹਰ ਕਿਸੇ ਉਸ ਪਹਿਲੂ ਤੋਂ ਭੱਜ ਰਿਹਾ ਹੈ ਜਿਹੜਾ ਕਿ ਜਥੇਦਾਰ ਸਾਹਿਬ ਨੇ ਖਾਸ ਤੌਰ ਤੇ ਪਿਨ ਪੁਆਇੰਟ ਕਰਾਇਆ ਸੀ ਕਿ ਆਹ ਕੁਝ ਕਰੋ ਤੇ ਫੇਰ ਤੁਹਾਡੀ ਗਤੀ ਅੱਗੇ ਹੋ ਸਕਦੀ ਹੈ। ਹੁਣ ਇਸ ਟਿੱਪਣੀ ਨੂੰ ਲੈ ਕੇ ਬੇਹੱਦ ਚਰਚਾਵਾਂ ਸ਼ੁਰੂ ਹੋ ਚੁੱਕੀਆਂ ਨੇ, ਪਰ ਤੁਸੀਂ ਇਸ ਟਿੱਪਣੀ ਨੂੰ ਤੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ ਦੇ ਵਿੱਚ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾ ਦੇ ਇਸ ਰੋਲ ਨੂੰ ਕਿਵੇਂ ਵੇਖਦੇ ਹੋ? ਕਿਵੇਂ ਦੇ ਫੈਸਲੇ ਅੱਗੇ ਹੋ ਸਕਦੇ ਨੇ ਜਾਂ ਹੋਣੇ ਚਾਹੀਦੇ ਨੇ? ਸਿੱਖ ਸੰਗਤ ਇਸ ਬਾਰੇ ਕੀ ਸੋਚਦੀ ਹੈ? ਆਪਣੀ ਟਿੱਪਣੀ ਜ਼ਰੂਰ ਦੇਣਾ। ਧੰਨਵਾਦ, ਸਤਿ ਸ੍ਰੀ ਅਕਾਲ।